This that ਨੇੜੇ ਜਾਂ ਦੂਰ ਪਈਆਂ ਚੀਜ਼ਾਂ ਬਾਰੇ ਦੱਸਣ ਵਾਸਤੇ ਵਰਤਿਆ ਜਾਂਦਾ, ਇਹ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ। This ਉਦੋਂ ਵਰਤਿਆ ਜਾਂਦਾ ਜਦੋਂ ਆਪਾਂ ਨੇੜੇ ਪਈ ਚੀਜ਼ ਬਾਰੇ ਦੱਸਣਾ ਹੋਵੇ ਤੇ that ਉਦੋਂ ਵਰਤਿਆ ਜਾਂਦਾ ਜਦੋਂ ਆਪਾਂ ਦੂਰ ਪਈ ਚੀਜ਼ ਬਾਰੇ ਦੱਸਣਾ ਹੋਵੇ। ਇਹਦੇ ਤੋਂ ਇਲਾਵਾ these ਉਦੋਂ ਜਦੋਂ ਨੇੜੇ ਪਈਆਂ ਚੀਜ਼ਾਂ ਇੱਕ ਤੋਂ ਵੱਧ ਹੋਣ ਤੇ those ਉਦੋਂ ਜਦੋਂ ਦੂਰ ਪਈਆਂ ਚੀਜ਼ਾਂ ਇੱਕ ਤੋਂ ਵੱਧ ਹੋਣ, ਗਿਣਤੀ 'ਚ ਵੱਧ ਹੋਣ। ਪਰ ਜਦੋਂ ਆਪਾਂ ਨੇੜੇ ਜਾਂ ਦੂਰ ਪਈਆਂ ਚੀਜ਼ਾਂ ਦੀ ਗੱਲ ਕਰਦੇ ਹਾਂ ਤਾਂ ਇਹ ਸਮਝਣਾ ਜ਼ਰੂਰੀ ਆ ਕਿ ਜੇ ਨੇੜੇ ਆ ਤਾਂ ਕਿਸ ਤਰ੍ਹਾਂ ਦਾ ਨੇੜੇ ਆ ਜਾਂ ਕਿੰਨਾ ਕੁ ਨੇੜੇ ਆ, ਜਾਂ ਇਹ ਦੂਰ ਆ ਤਾਂ ਕਿਸ ਤਰ੍ਹਾਂ ਦਾ ਦੂਰ ਆ ਜਾਂ ਕਿੰਨਾ ਕੁ ਦੂਰ ਆ। ਪਰ ਅੱਜ ਦੀ ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਜ਼ਰੂਰੀ ਸੂਚਨਾ ਸਾਰਿਆਂ ਲਈ। ਆਪਾਂ 15 ਸਤੰਬਰ ਤੋਂ Online ਕਲਾਸਾਂ ਸ਼ੁਰੂ ਕਰ ਰਹੇ ਹਾਂ। ਜੇ ਕਿਸੇ ਵੀ ਵੀਰ ਭੈਣ ਨੂੰ, ਕਿਸੇ ਵੀ ਬੱਚੇ ਨੂੰ, ਕਿਸੇ ਵੀ ਵੱਡੇ ਬਜ਼ੁਰਗ ਨੂੰ Online ਕਲਾਸ ਦੀ ਲੋੜ ਹੋਵੇ, ਗ੍ਰਾਮਰ ਦੀ Online ਕਲਾਸ ਦੀ ਲੋੜ ਹੋਵੇ ਤਾਂ ਲੈ ਸਕਦਾ। ਹੋਰ ਜਾਣਕਾਰੀ ਵਾਸਤੇ, ਫੀਸਾਂ ਦੀ ਜਾਣਕਾਰੀ ਵਾਸਤੇ ਜਾਂ ਟਾਈਮਿੰਗ ਦੀ ਜਾਣਕਾਰੀ ਵਾਸਤੇ ਮੈਨੂੰ ਤੁਸੀਂ ਕੰਟੈਕਟ ਕਰ ਸਕਦੇ ਆ। ਮੇਰਾ ਕੰਟੈਕਟ ਨੰਬਰ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ 'ਚ ਦਿੱਤਾ ਹੋਇਆ। Online ਤੋਂ ਇਲਾਵਾ Offline ਕਲਾਸਾਂ ਵੀ ਸ਼ੁਰੂ ਆ। Offline ਮਤਲਬ ਮੈਨੂਅਲ, ਠੀਕ? ਤਾਂ ਜੇ ਕਿਸੇ ਬੱਚੇ ਨੇ ਮੈਨੂਅਲ ਕਲਾਸ ਲੈਣੀ ਹੋਵੇ, Offline ਕਲਾਸ ਲੈਣੀ ਹੋਵੇ ਤਾਂ ਉਹ ਵੀ ਮੇਰੇ ਕੋਲੇ ਪਰਸਨਲੀ ਆ ਸਕਦਾ। ਤਾਂ ਮੇਰਾ ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਪਿੰਡ ਭਾਗੀਕੇ ਆ, ਠੀਕ ਹੈ? ਤਹਿਸੀਲ ਨਿਹਾਲ ਸਿੰਘ ਵਾਲਾ ਤੇ ਪਿੰਡ ਭਾਗੀਕੇ ਆ। ਕਿਸੇ ਬੱਚੇ ਨੂੰ Online ਜਾਂ Offline ਕਲਾਸ ਦੀ ਲੋੜ ਹੋਵੇ ਤਾਂ ਕੰਟੈਕਟ ਕਰ ਸਕਦਾ ਜਾਂ ਪਰਸਨਲੀ ਵਿਜ਼ਿਟ ਕਰ ਸਕਦਾ। ਸੋ ਅੱਜ ਦੀ ਕਲਾਸ ਦੀ ਸ਼ੁਰੂਆਤ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਇਹ ਸਮਝੋ ਕਿ ਨੇੜੇ ਜਾਂ ਦੂਰ ਕਿਸ ਤਰ੍ਹਾਂ ਦਾ ਜਾਂ ਕਿੰਨਾ ਕੁ, ਠੀਕ ਹੈ? ਅਗਰ ਕੋਈ ਚੀਜ਼ ਨੇੜੇ ਹੈ, ਕਿਸ ਤਰ੍ਹਾਂ ਨੇੜੇ ਹੈ ਜਾਂ ਕਿੰਨੀ ਕੁ ਨੇੜੇ ਆ, ਜਾਂ ਕੋਈ ਚੀਜ਼ ਦੂਰ ਪਈ ਆ, ਕਿਸ ਤਰ੍ਹਾਂ ਦਾ ਦੂਰ ਆ ਜਾਂ ਕਿੰਨਾ ਕੁ ਦੂਰ ਆ, ਠੀਕ? ਤਾਂ ਇੱਕ ਤਾਂ ਦੂਰ ਜਾਂ ਨੇੜੇ ਤੈਅ ਹੁੰਦਾ ਹੁੰਦਾ ਤੁਹਾਡੀ ਪਹੁੰਚ ਦੇ ਹਿਸਾਬ ਨਾਲ, ਠੀਕ ਹੈ? ਕਿ ਕੋਈ ਚੀਜ਼ ਜਿਹੜੀ ਹੈ, ਜਿੱਥੇ ਤੁਸੀਂ ਖੜ੍ਹੇ ਆ ਜਾਂ ਜਿੱਥੇ ਤੁਸੀਂ ਬੈਠੇ ਆ, ਉੱਥੋਂ ਤੁਸੀਂ ਆਪਣਾ ਹੱਥ ਵਧਾ ਕੇ ਜਾਂ ਬਾਂਹ ਵਧਾ ਕੇ ਚੱਕ ਸਕਦੇ ਆ, ਉਸ ਚੀਜ਼ ਤੱਕ ਪਹੁੰਚ ਸਕਦੇ ਆ ਕਿ ਨਹੀਂ, ਠੀਕ? ਜਿਵੇਂ ਮੈਂ ਇੱਥੇ ਖੜ੍ਹਾ ਤਾਂ ਆਹ ਨੋਟਬੁੱਕ ਮੇਰੀ ਪਹੁੰਚ ਦੇ ਵਿੱਚ ਆ, ਨੇੜੇ ਆ, ਠੀਕ ਹੈ? ਤਾਂ ਇਹ ਨੇੜੇ ਆ ਤਾਂ ਇਹ ਬਣੂਗਾ ਕਿ ਇਹ ਨੋਟਬੁੱਕ ਮੇਰੀ ਆ, this notebook is mine, ਠੀਕ? ਜੇ ਮੈਂ ਕਹਿਣਾ ਹੋਵੇ ਕਿ this book ਜਾਂ ਨੋਟਬੁੱਕ is mine, ਠੀਕ ਹੈ? ਕਿਉਂਕਿ ਮੈਂ ਇਸ ਚੀਜ਼ ਨੂੰ ਹੱਥ ਵਧਾ ਕੇ ਚੱਕ ਸਕਦਾ, ਮਤਲਬ ਇੰਨੀ ਕੁ ਨੇੜੇ ਪਈ ਆ ਮੇਰੇ, ਠੀਕ? ਹੁਣ ਜੇ ਕੋਈ ਚੀਜ਼ ਨੂੰ ਮੈਂ ਹੱਥ ਵਧਾ ਕੇ ਜਾਂ ਬਾਂਹ ਵਧਾ ਕੇ ਨਹੀਂ ਚੱਕ ਸਕਦਾ, ਉਹਦੇ ਤੱਕ ਨਹੀਂ ਪਹੁੰਚ ਸਕਦਾ, ਇਹਦਾ ਮਤਲਬ ਮੇਰੇ ਤੋਂ, ਮੇਰੀ ਪਹੁੰਚ ਤੋਂ ਥੋੜ੍ਹੀ ਦੂਰ ਪਈ ਆ, ਜਿੱਥੇ ਮੈਨੂੰ ਉੱਠ ਕੇ ਜਾਣਾ ਪਊਗਾ ਉਸ ਚੀਜ਼ ਵਾਸਤੇ, ਠੀਕ ਹੈ?
ਅਗਰ ਮੈਨੂੰ ਉਹ ਚੀਜ਼ ਚੱਕਣ ਵਾਸਤੇ, ਉਸ ਚੀਜ਼ ਦੇ ਨੇੜੇ ਜਾਣ ਵਾਸਤੇ, ਉਹਨੂੰ ਫੜਨ ਵਾਸਤੇ, ਉਹਨੂੰ ਉੱਥੋਂ ਤੱਕ ਉੱਠ ਕੇ ਜਾਣਾ ਪਵੇ, ਤਾਂ ਉਹ ਦੂਰ ਆ, ਠੀਕ ਹੈ। ਜਿਵੇਂ ਕਹਿਣਾ ਹੋਵੇ ਕਿ ਉਹ ਬੁੱਕ ਜਿਹੜੀ ਪਈ ਆ, ਠੀਕ ਹੈ, ਉਹ ਬੁੱਕ ਹੁਣ ਮੇਰੇ ਤੋਂ ਕਾਫੀ ਦੂਰ ਆ, ਇੱਥੋਂ ਮੈਨੂੰ ਤੁਰ ਕੇ ਹੀ ਜਾਣਾ ਪਊਗਾ ਉੱਥੋਂ ਤੱਕ, ਠੀਕ। ਤਾਂ that notebook is good, ਕਿ ਜਿਹੜੀ ਉਹ ਨੋਟਬੁੱਕ ਪਈ ਆ ਬਹੁਤ ਵਧੀਆ, ਜਾਂ ਉਹ ਜਿਹੜੀ ਬੁੱਕ ਪਈ ਆ ਬਹੁਤ ਵਧੀਆ, ਠੀਕ। ਇੱਕ ਤਾਂ ਨੇੜੇ ਜਾਂ ਦੂਰ ਤੁਹਾਡੀ ਪਹੁੰਚ ਦੇ ਹਿਸਾਬ ਨਾਲ, ਕਿ ਜਿੱਥੇ ਤੁਸੀਂ ਖੜ੍ਹੇ ਆ, ਜਿੱਥੇ ਤੁਸੀਂ ਬੈਠੇ ਆ, ਉੱਥੋਂ ਤੁਸੀਂ ਬੈਠੇ ਬੈਠੇ ਜਾਂ ਖੜ੍ਹੇ ਖੜ੍ਹੇ ਕੋਈ ਚੀਜ਼ ਚੱਕ ਸਕਦੇ ਆ, ਚੀਜ਼ ਤੱਕ ਪਹੁੰਚ ਕਰ ਸਕਦੇ ਆ ਕਿ ਨਹੀਂ, ਠੀਕ। ਤਾਂ ਦੂਸਰਾ ਨੇੜੇ ਜਾਂ ਦੂਰ ਤੈਅ ਹੁੰਦਾ ਹੁੰਦਾ ਸਮੇਂ ਦੇ ਹਿਸਾਬ ਨਾਲ, ਕਿ ਕਿਸੇ ਚੀਜ਼ ਤੱਕ ਪਹੁੰਚਣ ਵਾਸਤੇ ਤੁਹਾਨੂੰ ਕਿੰਨਾ ਟਾਈਮ ਲੱਗਦਾ, ਠੀਕ ਹੈ। ਜੇ ਕਿਸੇ ਚੀਜ਼ ਤੱਕ ਪਹੁੰਚਣ ਵਾਸਤੇ ਤੁਹਾਨੂੰ ਘੱਟ ਟਾਈਮ ਲੱਗਦਾ, ਤਾਂ ਉਹ ਚੀਜ਼ ਤੁਹਾਡੇ ਨੇੜੇ ਪਈ ਆ। ਅਗਰ ਕਿਸੇ ਚੀਜ਼ ਤੱਕ ਪਹੁੰਚਣ ਵਾਸਤੇ ਤੁਹਾਨੂੰ ਵੱਧ ਟਾਈਮ ਲੱਗਦਾ, ਤਾਂ ਉਹ ਚੀਜ਼ ਤੁਹਾਡੇ ਤੋਂ ਦੂਰ ਪਈ ਆ, ਠੀਕ ਹੈ। ਜਿਵੇਂ ਕਹਿਣਾ ਹੋਵੇ ਕਿ ਆਹ ਘਰ ਸਾਡੇ ਗੁਆਂਢੀਆਂ ਦਾ, ਠੀਕ ਹੈ, ਆਹ ਘਰ, this house, ਤੇ ਉਹ ਘਰ ਜਿਹੜਾ ਦਿਸ ਰਿਹਾ ਦਰਖਤਾਂ ਦੇ ਵਿਚਾਲੇ, ਉਹ ਮੇਰੇ ਦੋਸਤ ਦਾ, ਠੀਕ ਹੈ। ਤਾਂ that house, this house, that house, ਠੀਕ। ਦੋਵੇਂ ਘਰ ਜਿਹੜੇ ਹੈਗੇ ਆ ਮੇਰੀ ਹੱਥ ਦੀ ਪਹੁੰਚ ਤੋਂ ਦੂਰ ਆ, ਪਰ ਇਹ ਘਰੇ ਜਾਣ ਨੂੰ ਮੈਨੂੰ ਘੱਟ ਟਾਈਮ ਲੱਗੂ, ਉਸ ਘਰੇ ਜਾਣ ਨੂੰ ਮੈਨੂੰ ਵੱਧ ਟਾਈਮ ਲੱਗੂ। ਤਾਂ this house, that house। ਹੁਣ ਜਿਵੇਂ ਕਹਿਣਾ ਹੋਵੇ ਕਿ ਆਹ ਜਿਹੜੀ ਕੁਰਸੀ ਪਈ ਆ, ਇਹ ਮੇਰੀ ਆ, ਠੀਕ, this chair is mine। ਉਹ ਜਿਹੜੀ ਗੱਡੀ ਖੜ੍ਹੀ ਆ, ਉਹ ਬਹੁਤ ਪੁਰਾਣੀ ਆ, that car is very old, ਠੀਕ। ਹੁਣ ਦੇਖੋ, ਦੋਵੇਂ ਹੀ ਚੀਜ਼ਾਂ ਜਿਹੜੀਆਂ ਹੈਗੀਆਂ ਮੇਰੀ ਪਹੁੰਚ ਤੋਂ ਦੂਰ ਆ, ਮੇਰੀ ਹੱਥ ਦੀ ਪਹੁੰਚ ਤੋਂ ਦੂਰ ਆ, ਠੀਕ ਹੈ। ਪਰ ਕੁਰਸੀ ਤੱਕ ਪਹੁੰਚਣ ਨੂੰ ਮੈਨੂੰ ਘੱਟ ਟਾਈਮ ਲੱਗੂਗਾ, ਉਹ ਗੱਡੀ ਤੱਕ ਪਹੁੰਚਣ ਨੂੰ ਮੈਨੂੰ ਜ਼ਿਆਦਾ ਟਾਈਮ ਲੱਗੂਗਾ, ਠੀਕ। ਤਾਂ ਇਹ ਹੁੰਦਾ ਕਿ ਸਮੇਂ ਦੇ ਹਿਸਾਬ ਨਾਲ ਚੀਜ਼ਾਂ ਜਿਹੜੀਆਂ ਹੈਗੀਆਂ ਨੇੜੇ ਜਾਂ ਦੂਰ ਹੁੰਦੀਆਂ, ਠੀਕ। ਕਿਸੇ ਚੀਜ਼ ਨੂੰ ਘੱਟ ਟਾਈਮ ਲੱਗਦਾ, ਕਿਸੇ ਚੀਜ਼ ਤੱਕ ਪਹੁੰਚਣ ਨੂੰ ਵੱਧ ਟਾਈਮ ਲੱਗਦਾ। ਉਮੀਦ ਕਰਦੇ ਹਾਂ ਅੱਜ ਦੀ ਕਲਾਸ ਦੇ ਵਿੱਚ ਤੁਹਾਨੂੰ this, that, these, those the concept ਸਮਝ ਆ ਗਿਆ ਹੋਊ। ਅਗਰ ਫਿਰ ਵੀ ਕੋਈ ਡਾਊਟ ਹੋਵੇ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ, ਤੇ ਜੇ ਸਾਡਾ ਕੰਟੈਂਟ ਪਸੰਦ ਆਵੇ ਤਾਂ ਚੈਨਲ ਨੂੰ ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਿਓ। Thank you.